ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਦੇ ਵਿਕਾਸ ਪੜਾਅ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਵਾਲੀਆਂ ਲੈਕਚਰ ਲੜੀਆਂ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਦੇ ਨਿਕਾਸ ਬਾਰੇ ਅਤੇ ਪੰਜਾਬੀ ਭਾਸ਼ਾ ਦੇ ਨਿਕਾਸ ਬਾਰੇ ਵੱਖ-ਵੱਖ ਵਿਦਵਾਨਾਂ ਦੇ ਜੋ ਮਤ ਸਨ, ਜੋ ਰਾਏ ਸੀ, ਉਹਨਾਂ ਬਾਰੇ ਚਰਚਾ ਕੀਤੀ ਸੀ। ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਪਿਛਲੀਆਂ ਵੀਡੀਓਜ਼ ਵੀ ਵੇਖ ਸਕਦੇ ਹਨ ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਲੈਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜਨ ਦੇ ਵਿੱਚ ਤੁਹਾਡਾ ਸਹਿਯੋਗ ਵੀ ਸ਼ਾਮਿਲ ਹੋ ਸਕੇ। ਸੋ ਆਓ ਜੋੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਪੰਜਾਬੀ ਭਾਸ਼ਾ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਾਸੀਆਂ ਦੀ ਮਾਂ ਬੋਲੀ ਹੈ। ਪੰਜਾਬ ਵਿੱਚ ਇਸਲਾਮ ਰਾਜ ਸਥਾਪਿਤ ਹੋਣ ਤੋਂ ਬਾਅਦ ਜੋ ਇਸਲਾਮ ਦੀ ਭਾਸ਼ਾ ਸੀ ਉਰਦੂ ਔਰ ਉਸ ਦੀ ਲਿਪੀ ਸੀ ਫਾਰਸੀ, ਦੇ ਸ਼ਬਦ ਆਬ, ਪੰਜ ਯਾਨੀ ਕਿ ਪੰਜ, ਤੇ ਆਬ ਤੋਂ ਭਾਵ ਹੈ ਪਾਣੀ, ਯਾਨੀ ਕਿ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਸ਼ਬਦ ਜਿਹੜਾ ਹੈ ਹੋਂਦ ਦੇ ਵਿੱਚ ਆਇਆ। ਪਰ ਪੰਜਾਬੀ ਭਾਸ਼ਾ ਜੋ ਹੈ ਇਸ ਤੋਂ ਵੀ ਚਿਰੋਕਣੀ ਪੁਰਾਣੀ ਹੈ ਤੇ ਇਸ ਦੇ ਵਿਕਾਸ ਦੇ ਪਿੱਛੇ ਸਦੀਆਂ ਦਾ ਇਤਿਹਾਸ ਬੋਲਦਾ ਹੈ। ਪੰਜਾਬੀ ਆਰਿਆ ਮੂਲ ਦੀ ਭਾਸ਼ਾ ਹੈ, ਜਿਸ ਦੇ ਪਿਛੋਕੜ ਦੇ ਵਿੱਚ ਵੈਦਿਕ ਭਾਸ਼ਾ ਪਈ ਹੋਈ ਹੈ, ਭਾਵ ਇਸ ਦਾ ਪਿਛੋਕੜ ਵੈਦਿਕ ਭਾਸ਼ਾ ਦੇ ਨਾਲ ਜੁੜਿਆ ਹੋਇਆ ਹੈ, ਜੋ ਆਰਿਆ ਲੋਕਾਂ ਦੀ ਮੁੱਢਲੀ ਭਾਸ਼ਾ ਸੀ। ਪੰਜਾਬੀ ਭਾਸ਼ਾ ਦੇ ਲੱਛਣ ਉਸੇ ਮੁੱਢਲੀ ਆਰਿਆਈ ਵੈਦਿਕ ਭਾਸ਼ਾ ਦੇ ਨਾਲ ਮਿਲਦੇ ਜੁਲਦੇ ਹਨ। ਇਸ ਨੂੰ ਹਿੰਦਵੀ, ਗਵਾਰੂ, ਲਹਿੰਦੀ, ਗੁਰਮੁਖੀ, ਜਟਕੀ, ਲਾਹੌਰੀ ਆਦਿ ਨਾਵਾਂ ਨਾਲ ਵੀ ਜਾਣਿਆ ਜਾਂਦਾ ਰਿਹਾ ਹੈ। ਪਰ ਪੰਜਾਬੀ ਦੇ ਹੋਰਨਾਂ ਭਾਰਤੀ ਭਾਸ਼ਾਵਾਂ ਵਾਂਗ ਵੈਦਿਕ ਸੰਸਕ੍ਰਿਤ, ਪ੍ਰਾਕ੍ਰਿਤਾਂ ਅਤੇ ਅਪਭ੍ਰੰਸ਼ਾਂ ਦੇ ਨਾਲ ਗੂੜ੍ਹੇ ਸੰਬੰਧ ਹਨ, ਕਿਉਂਕਿ ਇਹ ਉਹਨਾਂ ਵਿੱਚੋਂ ਵਿਕਸਿਤ ਹੋ ਕੇ ਹੀ ਅਜੋਕਾ ਰੂਪ ਅਖਤਿਆਰ ਕਰ ਚੁੱਕੀ ਹੈ। ਪੰਜਾਬੀ ਭਾਸ਼ਾ ਦੀ ਸਮੁੱਚੀ ਵਿਕਾਸ ਪ੍ਰਕਿਰਿਆ ਨੂੰ ਸਮਝਣ ਦੇ ਲਈ ਅਸੀਂ ਇਸ ਦੇ ਵੱਖੋ ਵੱਖਰੇ ਜੋ ਵਿਕਾਸ ਪੜਾਅ ਹਨ ਜਾਂ ਵੱਖੋ ਵੱਖਰੇ ਕਾਲ ਖੰਡ ਹਨ, ਉਹਨਾਂ ਦੇ ਆਧਾਰ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਆ ਜਾਂਦਾ ਹੈ ਮੁੱਢਲਾ ਦੌਰ। ਪੰਜਾਬ ਵਿੱਚ ਆਰੰਭ ਤੋਂ ਹੀ ਵਿਦੇਸ਼ੀ ਕੌਮਾਂ ਦੀ ਦਖਲਅੰਦਾਜ਼ੀ ਰਹੀ ਹੈ ਤੇ ਆਰਿਆ ਜਾਤੀ ਦੇ ਲੋਕਾਂ ਦੇ ਇੱਥੇ ਸਥਾਪਿਤ ਹੋ ਜਾਣ ਤੋਂ ਬਾਅਦ ਸਮੇਂ-ਸਮੇਂ ਯੂਨਾਨੀ, ਬਾਖਤਰੀ, ਪਾਰਸੀ, ਚੀਨੀ, ਸ਼ੱਕ, ਕੁਸ਼ਾਨ, ਹੂਣ ਆਦਿ ਜਾਤੀਆਂ ਦੇ ਲੋਕ ਇੱਥੇ ਆਉਂਦੇ ਰਹੇ। ਕੁਸ਼ਾਨ ਜਾਤੀ ਜੋ ਸੀ, ਉਹ ਉਸ ਦੀ ਰਾਜਧਾਨੀ ਪੇਸ਼ਾਵਰ ਸੀ। ਇਹ ਰਾਜ ਪੰਜਾਬ ਵਿੱਚ ਤੀਜੀ ਸਦੀ ਈਸਵੀ ਤੱਕ ਰਿਹਾ ਤੇ ਇਸ ਸਮੇਂ ਦੀ ਪੰਜਾਬੀ ਦੇ ਨਮੂਨੇ ਜੋ ਹਨ, ਉਹ ਨਾਥਾਂ ਜੋਗੀਆਂ ਦੀਆਂ ਰਚਨਾਵਾਂ ਵਿੱਚੋਂ ਮਿਲਦੇ ਹਨ, ਜਿਵੇਂ: ਜੋ ਘਰ ਤਿਆਗ ਕਹਾਵੈ ਜੋਗੀ, ਘਰ ਵਾਸੀ ਕੋ ਕਹੈ ਜੋ ਭੋਗੀ, ਅੰਤਰ ਭਾਵ ਨਾ ਪਰਖੈ ਜੋਈ, ਗੋਰਖ ਬੋਲੇ ਮੂਰਖ ਸੋਈ। ਭਾਵ ਇੱਥੇ ਜੋ ਦੁਲਾਵਾਂ ਹਨ, ਕਹਾਵੈ ਦੇ ਵਿੱਚ, ਕਹੈ ਦੇ ਵਿੱਚ, ਪਰਖੈ ਦੇ ਵਿੱਚ ਤੇ ਬੋਲੈ ਦੇ ਵਿੱਚ, ਕਿਉਂਕਿ ਇਹ ਇੱਕ ਨਿਵੇਕਲਾ ਰੂਪ ਸੀ ਉਸ ਸਮੇਂ ਦੀ ਭਾਸ਼ਾ ਦਾ। ਇਸ ਕਾਲ ਵਿੱਚ ਪੰਜਾਬੀ ਭਾਸ਼ਾ ਜੋ ਹੈ ਮੁੱਢਲੇ ਰੂਪ ਵਾਲੀ ਸੀ। ਭਾਵੇਂ ਪੰਜਾਬੀ ਭਾਸ਼ਾ ਵਿਕਸਿਤ ਹੋ ਰਹੀ ਸੀ, ਪਰ ਬਹੁਤ ਸਾਰੇ ਪੁਰਾਤਨ ਲੱਛਣ ਉਸ ਦੇ ਵਿੱਚ ਅਜੇ ਵੀ ਬਾਕੀ ਸਨ। ਤੇ ਉਸ ਸਮੇਂ ਦੀ ਭਾਸ਼ਾ ਦੇ ਵਿੱਚ ਸੰਬੰਧਕਾਂ ਦੀ ਵਰਤੋਂ ਹੁੰਦੀ ਸੀ, ਪਰ ਬਹੁਤ ਘੱਟ ਸੰਬੰਧਕਾਂ ਦੀ ਵਰਤੋਂ ਸੀ। ਸਹਾਇਕ ਕਿਰਿਆ ਦਾ ਵੀ ਪ੍ਰਯੋਗ ਹੁੰਦਾ ਸੀ, ਪਰ ਬਹੁਤ ਘੱਟ ਸਹਾਇਕ ਕਿਰਿਆਵਾਂ ਵਰਤੀਆਂ ਜਾਂਦੀਆਂ ਸਨ ਤੇ ਦੁਲਾਂ ਜੋ ਸੀ, ਉਸ ਦੀ ਵਰਤੋਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਸੀ। ਮੁੱਢਲੇ ਦੌਰ ਤੋਂ ਬਾਅਦ ਆ ਜਾਂਦਾ ਹੈ ਵਿਕਾਸ ਦਾ ਦੌਰ, ਜੋ ਕਿ ਜਿਸ ਦਾ ਸਮਾਂ ਜੋ ਹੈ 1400 ਈਸਵੀ ਤੋਂ ਲੈ ਕੇ 1700 ਈਸਵੀ ਤੱਕ ਦਾ ਹੈ। ਇਸ ਕਾਲ ਨੂੰ ਗੁਰੂ ਕਾਲ ਵੀ ਕਿਹਾ ਜਾਂਦਾ ਹੈ ਤੇ ਇਸ ਕਾਲ ਵਿੱਚ ਮੁਸਲਮਾਨ ਰਾਜ ਜੋ ਸੀ, ਉਹ ਪੱਕੇ ਤੌਰ ਤੇ ਸਥਾਪਿਤ ਹੋ ਗਿਆ ਸੀ, ਭਾਵ ਇਸਲਾਮ ਦਾ ਬੋਲਬਾਲਾ ਸੀ। ਇਸ ਕਾਲ ਦੇ ਪਹਿਲੇ 125 ਵਰ੍ਹਿਆਂ ਦੇ ਵਿੱਚ, 100 125 ਦੇ ਕਰੀਬ ਵਰ੍ਹਿਆਂ ਦੇ ਵਿੱਚ, ਯਾਨੀ ਕਿ ਪੰਜਾਬ ਦੇ ਉੱਤੇ ਲੋਧੀ ਖਾਨਦਾਨ ਦਾ ਰਾਜ ਰਿਹਾ ਤੇ ਬਾਅਦ ਵਿੱਚ ਮੁਗਲ ਹਕੂਮਤ ਜੋ ਸੀ ਉਹ ਸਥਾਪਿਤ ਹੋ ਗਈ ਤੇ ਇਹ ਬਹੁਤ ਲੰਮੀਆਂ ਸਦੀਆਂ ਤੱਕ ਇਸਨੇ ਰਾਜ ਕੀਤਾ। ਇਸ ਕਾਲ ਦੇ ਅੰਤ ਤੱਕ ਇਹ ਚੱਲਦੀ ਰਹੀ। ਇਸ ਕਾਲ ਦਾ ਜੋ ਵਿਕਾਸ ਦਾ ਦੌਰ ਸੀ, ਜਿਸ ਨੂੰ ਗੁਰੂ ਕਾਲ ਵੀ ਕਿਹਾ ਜਾਂਦਾ ਸੀ, ਜਿਸ ਦਾ ਸਮਾਂ 14ਵੀਂ ਸਦੀ ਤੋਂ ਲੈ ਕੇ 17ਵੀਂ ਸਦੀ ਤੱਕ ਦਾ ਸੀ। ਇਸ ਸਮੇਂ ਦੀ ਭਾਸ਼ਾ ਵਿੱਚ ਸਵਰਾਂ ਦੇ ਵਿੱਚੋਂ ਅੰਗ ਦਾ ਪ੍ਰਯੋਗ ਜਿਹੜਾ ਸੀ ਉਹ ਬਹੁਤ ਘੱਟ ਦਿਖਾਈ ਦਿੰਦਾ ਹੈ, ਜਦੋਂ ਕਿ ਐ, ਯਾਨੀ ਕਿ ਪਿੱਛੇ ਵੀ ਜਿਵੇਂ ਜ਼ਿਕਰ ਕੀਤਾ ਹੈ, ਦੁਲਾਵਾਂ ਦੀ ਵਰਤੋਂ ਜਿਹੜੀ ਸੀ ਅੱਜ ਨਾਲੋਂ ਜ਼ਿਆਦਾ ਕੀਤੀ ਜਾਂਦੀ ਸੀ। ਜਿਵੇਂ ਇੱਥੇ, ਉੱਥੇ, ਜਿੱਥੇ, ਨੇੜੇ ਆਦਿ ਜੋ ਸ਼ਬਦ ਸਨ, ਇਹਨਾਂ ਨੂੰ ਉਸ ਸਮੇਂ ਦੀ ਭਾਸ਼ਾ ਦੇ ਵਿੱਚ ਇੱਥੈ, ਉੱਥੈ, ਜਿੱਥੈ, ਨੇੜੈ, ਲਾਗੈ ਆਦਿ ਢੰਗ ਦੇ ਨਾਲ ਲਿਖਿਆ ਜਾਂਦਾ ਸੀ ਜਾਂ ਬੋਲਿਆ ਜਾਂਦਾ ਸੀ। ਇਸ ਦੇ ਨਾਲ ਹੀ ਦੇਸੀ ਸਵਰ ਜਿਹੜੇ ਸੀ, ਉਹ ਵੀ ਉਸ ਸਮੇਂ ਅੱਜ ਨਾਲੋਂ ਜ਼ਿਆਦਾ ਵਰਤੇ ਜਾਂਦੇ ਸਨ ਤੇ ਹਰਸਵ ਸਵਰ ਜਿਹੜੇ ਸਨ, ਉਹ ਸ਼ਬਦਾਂ ਦੇ ਅੰਤ ਵਿੱਚ ਆਮ ਆਉਂਦੇ ਸਨ। ਜਿਵੇਂ ਗੁਰਬਾਣੀ ਦੇ ਵਿੱਚ ਵੀ ਹਰਸਵ ਜਿਹੜਾ ਹੈ, ਭਾਵੇਂ ਉਹ ਔਂਕੜ ਹੈ ਤੇ ਭਾਵੇਂ ਸਿਹਾਰੀ ਦੀ ਮਾਤਰਾ ਹੈ, ਇਹ ਆਮ ਵਰਤੀ ਜਾਂਦੀ ਹੈ। ਜਿਵੇਂ ਹੱਥ ਸ਼ਬਦ ਜੋ ਹੈ, ਇਸ ਨੂੰ ਹੱਥੈ ਇਸ ਤਰ੍ਹਾਂ ਦੇ ਨਾਲ ਲਿਖਿਆ ਜਾਂਦਾ ਸੀ। ਅਰਧ ਸਵਰ ਯਈਆ ਤੇ ਵੱਵਾ ਜੋ ਸਨ, ਉਸ ਕਾਲ ਦੀ ਭਾਸ਼ਾ ਵਿੱਚ ਅੱਜ ਨਾਲੋਂ ਜ਼ਿਆਦਾ ਵਰਤੇ ਜਾਂਦੇ ਸਨ ਤੇ ਗੁਰੂ ਕਾਲ ਦੀ ਪੰਜਾਬੀ ਦੇ ਵਿੱਚ ਨਾਸਿਕਤਾ ਜਿਹੜੀ ਸੀ, ਉਹ ਅੱਜ ਨਾਲੋਂ ਕੁਝ ਘੱਟ ਸੀ, ਕਾਫੀ ਘੱਟ ਸੀ। ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵੀ ਗੱਲ ਕਰੀਏ ਤੇ ਉਸ ਦੇ ਵਿੱਚ ਵੀ ਨਾਸਿਕਤਾ ਦੀ ਵਰਤੋਂ ਬਹੁਤ ਘੱਟ ਹੈ। ਜਿਵੇਂ ਚੰਗਿਆਈਆਂ ਬੁਰਿਆਈਆਂ ਅਸੀਂ ਸ਼ਬਦ ਜਿਹੜਾ ਅੱਜ ਬੋਲਦੇ ਹਾਂ, ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੰਗਿਆਈਆ ਬੁਰਿਆਈਆ ਲਿਖਿਆ ਹੋਇਆ ਹੈ। ਉੱਥੇ ਬਿੰਦੀ ਦੀ ਵਰਤੋਂ, ਯਾਨੀ ਕਿ ਨਾਸਿਕਤਾ ਦੀ ਵਰਤੋਂ ਨਹੀਂ ਹੋਈ। ਇਸ ਤੋਂ ਅਗਲਾ ਦੌਰ ਆ ਜਾਂਦਾ ਹੈ ਪਰਿਪੱਕਤਾ ਦਾ ਦੌਰ, ਜੋ ਕਿ 1701 ਤੋਂ ਲੈ ਕੇ 1850 ਈਸਵੀ ਤੱਕ ਦਾ ਸਮਾਂ ਹੈ ਤੇ ਇਸ ਕਾਲ ਦੇ ਵਿੱਚ ਕਿੱਸਾ ਕਾਵਿ, ਸੂਫੀ ਕਾਵਿ ਤੇ ਬੀਰ ਕਾਵਿ ਦੀ ਪ੍ਰਧਾਨਤਾ ਰਹੀ, ਯਾਨੀ ਕਿ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਲਿਖਿਆ ਗਿਆ। ਪੁਰਾਤਨ ਪੰਜਾਬੀ ਵਾਰਤਕ ਜਿਹੜੀ ਸੀ, ਇਸ ਕਾਲ ਵਿੱਚ ਵਿਕਸਿਤ ਹੋਈ, ਭਾਵ ਇਸ ਤੋਂ ਪਹਿਲਾਂ ਕਾਵਿ ਰੂਪ ਹੀ ਪ੍ਰਚਲਿਤ ਸੀ, ਪਰ ਇਸ ਕਾਲ ਦੇ ਵਿੱਚ ਆ ਕੇ ਜੋ ਵਾਰਤਕ ਸੀ, ਇਸ ਦਾ ਵੀ ਬੋਲਬਾਲਾ ਹੋਣਾ ਸ਼ੁਰੂ ਹੋਇਆ। ਹੀਰ ਵਾਰਸ, ਸੱਸੀ ਹਾਸ਼ਮ ਤੇ ਵਾਰ ਸਾਹਿਤ ਇਸ ਕਾਲ ਦੀਆਂ ਪ੍ਰਮੁੱਖ ਰਚਨਾਵਾਂ ਹਨ। ਇਸ ਕਾਲ ਵਿੱਚ ਪਹੁੰਚ ਕੇ ਭਾਸ਼ਾ ਦਾ ਰੂਪ ਜੋ ਸੀ, ਉਹ ਸਥਿਰ ਹੋ ਗਿਆ ਸੀ ਤੇ ਭਾਸ਼ਾ ਅੱਜ ਵਾਂਗ ਵਿਯੋਗਾਤਮਕ ਹੀ ਹੈ ਉਸ ਸਮੇਂ ਦੀ ਭਾਸ਼ਾ, ਤੇ ਲਿਖਤ ਭਾਸ਼ਾ ਦੇ ਵਿੱਚ ਕਿਤੇ ਕਿਤੇ ਕਾਰਕੀ ਪਿਛੇਤਰ ਵੀ ਆਉਣੇ ਸ਼ੁਰੂ ਹੋ ਗਏ ਤੇ ਇਸ ਦੇ ਨਾਲ ਸੰਬੰਧਿਤ ਵੀ ਵਰਤੇ ਜਾਣ ਲੱਗੇ। ਸੰਯੁਕਤ ਵਿਅੰਜਨ ਜੋ ਸਨ, ਉਹ ਬਹੁਤ ਘੱਟ ਸਨ ਤੇ ਯਈਏ ਦੀ ਵਰਤੋਂ ਜਿਹੜੀ ਸੀ, ਉਹ ਕਾਫੀ ਸੀ। ਜਿਵੇਂ ਅਸੀਂ ਗਿਆ ਸ਼ਬਦ ਲਿਖਦੇ ਹਾਂ ਅੱਜ, ਗੱਗੇ ਨੂੰ ਸਿਹਾਰੀ ਤੇ ਆੜੇ ਨੂੰ ਕੰਨਾ, ਪਰ ਉਸ ਸਮੇਂ ਗੱਗਾ ਤੇ ਯਈਏ ਨੂੰ ਕੰਨਾ ਲਾ ਕੇ ਗਿਆ ਸ਼ਬਦ ਜਾਂ ਆਇਆ ਜਾਂ ਰੁਪਇਆ ਆਦਿ ਸ਼ਬਦ ਜਿਹੜੇ ਸਨ, ਇਹ ਯਈਏ ਦੇ ਨਾਲ ਲਿਖੇ ਜਾਂਦੇ ਸਨ। ਯਾਨੀ ਕਿ ਯਈਆ ਜਿਹੜਾ ਸੀ, ਇਹਦੀ ਵਰਤੋਂ ਬਹੁਤ ਵਧੇਰੇ ਮਾਤਰਾ ਵਿੱਚ ਹੁੰਦੀ ਸੀ, ਪਰ ਉਚਾਰਨ ਵਿੱਚ ਯਈਏ ਦੀ ਥਾਂ ਤੇ ਸਵਰ ਆੜਾ ਆ ਚੁੱਕਿਆ ਸੀ। ਇਸ ਕਾਲ ਦੀ ਭਾਸ਼ਾ ਜਿਵੇਂ ਗਿਆ, ਯਾਨੀ ਕਿ ਗਿਆ ਨਹੀਂ, ਗਿਆ ਸ਼ਬਦ ਬੋਲਿਆ ਜਾਂਦਾ ਸੀ। ਇਸ ਕਾਲ ਦੀ ਭਾਸ਼ਾ ਦੇ ਕੁਝ ਨਮੂਨੇ ਵੀ ਹਨ ਜੋ ਹੀਰ ਵਾਰਸ ਵਿੱਚੋਂ ਵੀ ਅਸੀਂ ਦੇ ਸਕਦੇ ਹਾਂ ਕਿ ਜਦੋਂ ਗਾਨੜੇ ਦੇ ਦਿਨ ਆਣ ਪੁੱਜੇ, ਲੱਸੀ ਮੁੰਦਰੀ ਖੇਲਣੇ ਆਇਆ ਨੇ, ਤੇ ਸੈਦਾ ਲਾਲ ਪੀੜ੍ਹੇ ਉੱਤੇ ਆਏ ਬੈਠਾ, ਕੁੜੀਆਂ ਵਹੁਟੜੀ ਪਾਸ ਬਿਠਾਇਆ ਨੇ। ਯਾਨੀ ਕਿ ਯਈਏ ਦੀ ਥਾਂ ਤੇ ਆੜਾ ਜਿਹੜਾ ਸੀ, ਉਹ ਆ ਚੁੱਕਿਆ ਸੀ। ਅਗਲਾ ਦੌਰ ਆ ਜਾਂਦਾ ਹੈ ਆਧੁਨਿਕ ਦੌਰ, ਜਿਹੜਾ ਕਿ 1850 ਤੋਂ ਬਾਅਦ ਦਾ ਸਮਾਂ ਹੈ। 1850 ਤੋਂ ਲੈ ਕੇ ਹੁਣ ਤੱਕ ਦਾ ਸਮਾਂ, ਜਿਸ ਨੂੰ ਅਸੀਂ ਆਧੁਨਿਕ ਦੌਰ ਕਹਿੰਦੇ ਹਾਂ। ਇਹ ਕਾਲ ਅੰਗਰੇਜ਼ੀ ਰਾਜ ਦੀ ਸਥਾਪਨਾ ਦੇ ਨਾਲ ਸ਼ੁਰੂ ਹੁੰਦਾ ਹੈ ਤੇ ਇਸ ਕਾਲ ਦੇ ਵਿੱਚ ਅੰਗਰੇਜ਼ੀ, ਫਰਾਂਸੀਸੀ, ਪੁਰਤਗਾਲੀ ਅਤੇ ਹੋਰ ਯੂਰਪੀਅਨ ਭਾਸ਼ਾਵਾਂ ਦੇ ਬਹੁਤ ਸਾਰੇ ਸ਼ਬਦ ਜੋ ਹਨ, ਉਹ ਪੰਜਾਬੀ ਸ਼ਬਦ ਭੰਡਾਰ ਦੇ ਵਿੱਚ ਵਾਧਾ ਕਰਦੇ ਹਨ। ਲਹਿੰਦੀ ਪੰਜਾਬੀ ਬੋਲਣ ਵਾਲਾ ਸਾਰਾ ਖੇਤਰ ਜੋ ਹੈ, ਉਹ ਮਾਝੀ ਉਪਬੋਲੀ ਬੋਲਣ ਵਾਲਾ, ਲਹਿੰਦੀ ਪੰਜਾਬੀ ਵਾਲਾ ਸਾਰਾ ਖੇਤਰ ਤੇ ਮਾਝੀ ਬੋਲੀ ਜੋ ਹੈ, ਉਪਬੋਲੀ ਬੋਲਣ ਵਾਲਾ ਅੱਧਾ ਖੇਤਰ ਜੋ ਹੈ, ਇਹ ਪੂਰਬੀ ਪੰਜਾਬ ਵਿੱਚ ਚਲਾ ਗਿਆ, ਕਿਉਂਕਿ ਅੰਗਰੇਜ਼ਾਂ ਦੇ ਆਗਮਨ ਤੋਂ ਬਾਅਦ ਜੋ ਹੈ ਜਿਵੇਂ ਵੰਡ ਹੁੰਦੀ ਹੈ। ਇਸ ਸਮੇਂ ਪੰਜਾਬੀ ਭਾਸ਼ਾ ਉੱਪਰ ਨਵੇਂ ਪ੍ਰਭਾਵ ਪੈਣੇ ਸ਼ੁਰੂ ਹੋਏ, ਜਿਸ ਸਦਕਾ ਨਵੇਂ ਲੇਖਕ ਅਤੇ ਨਵੇਂ ਸਾਹਿਤ ਰੂਪ ਵੀ ਹੋਂਦ ਦੇ ਵਿੱਚ ਆਏ ਤੇ ਉਪਭਾਸ਼ਾਵਾਂ ਦੀ ਥਾਂ ਤੇ ਟਕਸਾਲੀ ਭਾਸ਼ਾ, ਜਿਸ ਨੂੰ ਕਿ ਅਸੀਂ ਕੇਂਦਰੀ ਪੰਜਾਬੀ ਕਹਿੰਦੇ ਹਾਂ, ਜੋ ਕਿ ਅਸਲ ਦੇ ਵਿੱਚ ਮਾਝੀ ਹੀ ਹੈ, ਜੋ ਕਿ ਕੇਂਦਰੀ ਪੰਜਾਬੀ ਦਾ ਰੂਪ ਧਾਰਨ ਕਰ ਚੁੱਕੀ ਹੈ, ਇਸ ਦਾ ਪ੍ਰਯੋਗ ਵਧਣ ਲੱਗ ਪਿਆ ਤੇ ਅਖਬਾਰਾਂ ਤੇ ਰਸਾਲਿਆਂ ਨੇ ਭਾਸ਼ਾ ਦੇ ਟਕਸਾਲੀਕਰਨ ਦੇ ਵਿੱਚ ਕਾਫੀ ਯੋਗਦਾਨ ਪਾਇਆ, ਕਿਉਂਕਿ ਛਾਪਾਖਾਨਾ ਜਿਹੜਾ ਸੀ ਸਥਾਪਿਤ ਹੋ ਗਿਆ ਸੀ ਅੰਗਰੇਜ਼ਾਂ ਦੇ ਆਗਮਨ ਦੇ ਨਾਲ ਤੇ ਨਵੇਂ ਸਾਹਿਤ ਰੂਪ ਵੀ ਹੋਂਦ ਦੇ ਵਿੱਚ ਆਏ, ਜਿਵੇਂ ਨਾਵਲ, ਨਾਟਕ, ਕਹਾਣੀ। ਲੇਖਕਾਂ ਤੇ ਪਾਠਕਾਂ ਦੀ ਗਿਣਤੀ ਵੀ ਵਧਣ ਲੱਗੀ ਤੇ ਸਾਹਿਤਕ ਪੰਜਾਬੀ ਦਾ ਜੋ ਇੰਪੋਰਟੈਂਸ ਸੀ, ਜੋ ਮਹੱਤਵ ਸੀ, ਉਹ ਦਿਨੋਂ ਦਿਨ ਵਧਣਾ ਸ਼ੁਰੂ ਹੋ ਗਿਆ। ਟਕਸਾਲੀ ਭਾਸ਼ਾ ਦੀ ਪ੍ਰਤਿਸ਼ਠਾ ਜਿਹੜੀ ਸੀ ਅਤੇ ਮਹੱਤਤਾ ਦੇ ਕਾਰਨ ਉਪਭਾਸ਼ਾਵਾਂ ਜਿਹੜੀਆਂ ਸਨ, ਉਹਨਾਂ ਦੀ ਵਿਲੱਖਣਤਾ ਦਿਨ ਪ੍ਰਤੀ ਦਿਨ ਘਟਣ ਲੱਗੀ। ਭਾਵ ਜੋ ਟਕਸਾਲੀ ਭਾਸ਼ਾ ਸੀ, ਜੋ ਕੇਂਦਰੀ ਪੰਜਾਬੀ ਭਾਸ਼ਾ, ਜਿਸ ਨੂੰ ਅਸੀਂ ਠੇਠ ਪੰਜਾਬੀ ਭਾਸ਼ਾ ਕਹਿੰਦੇ ਹਾਂ, ਇਸ ਦੀ ਵਰਤੋਂ ਜਿਹੜੀ ਹੈ ਉਹ ਵਧੇਰੇ ਹੋਣ ਲੱਗੀ, ਇਹ ਮਕਬੂਲੀਅਤ ਹਾਸਲ ਕਰਨ ਲੱਗੀ ਤੇ ਦੂਸਰੀਆਂ ਭਾਸ਼ਾਵਾਂ ਦਾ ਪ੍ਰਭਾਵ ਥੋੜ੍ਹਾ, ਉਪਭਾਸ਼ਾਵਾਂ ਦਾ ਪ੍ਰਭਾਵ ਘਟਣ ਲੱਗਾ।
ਇਸ ਤੋਂ ਬਾਅਦ ਆ ਜਾਂਦਾ ਹੈ ਕਿ ਪੰਜਾਬੀ ਭਾਸ਼ਾ ਦੀ ਜੋ ਵਰਤਮਾਨ ਸਥਿਤੀ ਹੈ, ਹੁਣ ਦੇ ਸਮੇਂ ਜੋ ਪੰਜਾਬੀ ਭਾਸ਼ਾ ਦੀ ਸਥਿਤੀ ਹੈ, ਇਸ ਨੇ ਵੀ ਪੰਜਾਬੀ ਭਾਸ਼ਾ ਦੇ ਯੋਗਦਾਨ ਦੇ ਵਿੱਚ ਬਹੁਤ ਮਹੱਤਵਪੂਰਨ ਜੋ ਰੋਲ ਅਦਾ ਕੀਤਾ। ਪੰਜਾਬੀ ਭਾਸ਼ਾ ਕਿਉਂਕਿ ਇੱਕ ਵਿਕਾਸਸ਼ੀਲ ਭਾਸ਼ਾ ਹੈ, ਨਿਰੰਤਰ ਪ੍ਰਗਤੀ ਕਰ ਰਹੀ ਹੈ, ਇਸ ਦੀ ਵਰਤਮਾਨ ਸਥਿਤੀ ਬੜੀ ਹੋਣੀਆਂ ਭਰਪੂਰ ਹੈ, ਭਾਵ ਇਸ ਦੇ ਵਿੱਚ ਬੜੀਆਂ ਭਵਿੱਖਤ ਸੰਭਾਵਨਾਵਾਂ ਲੁਕੀਆਂ ਹੋਈਆਂ ਹਨ। ਇਸ ਵਿੱਚ ਖਲੋਤ ਜਾਂ ਠਹਿਰਾਓ ਨਹੀਂ ਹੈ, ਕਿਉਂਕਿ ਆਦਿ ਕਾਲ ਤੋਂ ਲੈ ਕੇ ਨਿਰੰਤਰ ਇਹ ਵਿਕਸਿਤ ਹੋ ਰਹੀ ਹੈ, ਇਹ ਲਗਾਤਾਰ ਵਿਕਾਸ ਵੱਲ ਵੱਧ ਰਹੀ ਹੈ। ਪੰਜਾਬੀ ਭਾਸ਼ਾ ਦੇ ਵਿਕਾਸ ਵਿੱਚ ਇਸ ਦੀਆਂ ਵਰਤਮਾਨ ਪਰਿਸਥਿਤੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਵਰਤਮਾਨ ਪਰਿਸਥਿਤੀਆਂ ਵਿੱਚ ਭਾਸ਼ਾ ਦੇ ਆਧਾਰ 'ਤੇ ਪ੍ਰਾਂਤਾਂ ਦਾ ਜੋ ਪੁਨਰਗਠਨ ਹੋਇਆ ਹੈ, ਜਿਵੇਂ ਕਿ ਪੰਜਾਬ ਦੀ ਰਾਜ ਭਾਸ਼ਾ ਪੰਜਾਬੀ ਬਣੀ ਹੈ। ਰਾਜ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਉਚੇਰੇ ਪੱਧਰਾਂ 'ਤੇ ਯੋਜਨਾਵਾਂ ਜਿਹੜੀਆਂ ਹਨ, ਜਦੋਂ ਰਾਜ ਭਾਸ਼ਾ ਬਣੀ ਹੈ ਤੇ ਇਸ ਨੂੰ ਜੋ ਹੈ ਸਰਕਾਰੀ ਪੱਧਰ 'ਤੇ ਅਨੇਕ ਯੋਜਨਾਵਾਂ ਦੇ ਰੂਪ ਦੇ ਵਿੱਚ ਵਿਕਸਿਤ ਹੋਣ ਦਾ ਮੌਕਾ ਮਿਲਿਆ। ਸਰਕਾਰੀ, ਵਿੱਦਿਅਕ, ਜਨਤਕ, ਤਕਨੀਕੀ, ਸਾਹਿਤਕ ਅਤੇ ਪ੍ਰਚਾਰਵਾਦੀ ਪੱਧਰਾਂ ਦੀਆਂ ਸਰਗਰਮੀਆਂ ਨੇ ਪੰਜਾਬੀ ਭਾਸ਼ਾ ਦੇ ਪ੍ਰਤੀ ਜੋ ਹੈ ਲੋਕਾਂ ਦੇ ਵਿੱਚ ਚੇਤਨਾ ਪੈਦਾ ਕੀਤੀ, ਜਾਗ੍ਰਿਤੀ ਪੈਦਾ ਕੀਤੀ। ਭਾਸ਼ਾ ਵਿਭਾਗ ਪੰਜਾਬ ਅਤੇ ਪੰਜਾਬੀ ਯੂਨੀਵਰਸਿਟੀਆਂ ਦੇ ਵਿੱਚ ਜੋ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਕੰਮ ਕਰਨ ਵਾਲੇ ਵਿਭਾਗ ਹਨ, ਉਹਨਾਂ ਵੱਲੋਂ ਉਚੇਚੇ ਜੋ ਉੱਦਮ ਹੋਏ ਹਨ, ਉਸ ਦੇ ਨਾਲ ਵੀ ਪੰਜਾਬੀ ਭਾਸ਼ਾ ਦਾ ਵਿਕਾਸ ਜੋ ਹੈ ਉਹ ਨਿਰੰਤਰ ਉਚੇਰੇ ਪੱਧਰ 'ਤੇ ਹੋ ਰਿਹਾ ਹੈ। ਸੰਵਿਧਾਨਿਕ ਪੱਖੋਂ ਵੀ ਇੱਕ ਮਾਨਤਾ ਪ੍ਰਾਪਤ ਭਾਸ਼ਾ ਦਾ ਸਰੂਪ ਧਾਰਨ ਕਰ ਚੁੱਕੀ ਹੈ, ਜਿਵੇਂ ਕਿ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਰਾਜ ਭਾਸ਼ਾ ਦਾ ਦਰਜਾ ਇਸ ਨੂੰ ਹਾਸਲ ਹੋਇਆ ਹੈ ਪੰਜਾਬ ਦੇ ਵਿੱਚ। ਸਾਹਿਤਕ ਪੱਤਰ ਜੋ ਹਨ, ਖੋਜ ਪੱਤਰਿਕਾਵਾਂ, ਅਖਬਾਰ, ਪੰਜਾਬੀ ਗਾਇਕ, ਰੰਗਮੰਚ ਕਲਾਕਾਰ ਅਤੇ ਪੰਜਾਬੀ ਸਿਨੇਮਾ ਨੇ ਵੀ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਵਿੱਚ ਅਕਹਿ ਯੋਗਦਾਨ ਪਾਇਆ ਹੈ, ਜਿਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਸੋ ਜੇਕਰ ਅਸੀਂ ਸਮੁੱਚੇ ਰੂਪ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿਕਾਸ ਪੜਾਵਾਂ ਦੀ ਗੱਲ ਕਰੀਏ ਜਾਂ ਪੰਜਾਬੀ ਭਾਸ਼ਾ ਦੀ ਅਜੋਕੀ ਸਥਿਤੀ ਦੀ ਗੱਲ ਕਰੀਏ, ਤਾਂ ਸਮੁੱਚੇ ਰੂਪ ਵਿੱਚ ਕਿਹਾ ਜਾ ਸਕਦਾ ਹੈ ਕਿ ਪੰਜਾਬੀ ਭਾਸ਼ਾ ਆਧੁਨਿਕ ਭਾਰਤੀ ਆਰਿਆਈ ਭਾਸ਼ਾਵਾਂ ਵਾਂਗ ਜੋ ਹੈ ਵਿੱਚ ਖਾਸਾ ਮਹੱਤਵਪੂਰਨ ਸਥਾਨ ਰੱਖਦੀ ਹੈ ਅਤੇ ਇਸ ਦਾ ਭਵਿੱਖ ਸੁਨਹਿਰੀ ਅਤੇ ਸੰਭਾਵਨਾਵਾਂ ਭਰਪੂਰ ਹੈ। ਭਾਵ ਪੰਜਾਬੀ ਭਾਸ਼ਾ ਦੀ ਜੋ ਹੈ ਰਾਜ ਪੱਧਰ ਤੋਂ ਰਾਸ਼ਟਰੀ ਪੱਧਰ 'ਤੇ ਅੰਤਰਰਾਸ਼ਟਰੀ ਪੱਧਰ ਤੱਕ ਫੈਲ ਜਾਣ ਸਦਕਾ ਇਹਦਾ ਭਵਿੱਖ ਜੋ ਹੈ ਉਹ ਨਿਰੰਤਰ ਸੁਨਹਿਰੀ ਕਿਹਾ ਜਾ ਸਕਦਾ ਹੈ ਜਾਂ ਇਸ ਦੇ ਵਿੱਚ ਬਹੁਤ ਸਾਰੀਆਂ ਭਵਿੱਖਤ ਸੰਭਾਵਨਾਵਾਂ ਲੁਕੀਆਂ ਹੋਈਆਂ ਹਨ। ਵਿਦਿਆਰਥੀਆਂ ਨੂੰ ਅੱਜ ਜੋ ਅਸੀਂ ਪੰਜਾਬੀ ਭਾਸ਼ਾ ਦੇ ਵਿਕਾਸ ਪੜਾਵਾਂ ਬਾਰੇ ਚਰਚਾ ਕੀਤੀ ਹੈ, ਇਸ ਤੋਂ ਪੂਰੀ ਤਰ੍ਹਾਂ ਇਹ ਟੌਪਿਕ ਜਿਹੜਾ ਹੈ ਉਹ ਸਪਸ਼ਟ ਹੋ ਗਿਆ ਹੋਵੇਗਾ। ਇਹ ਲੈਕਚਰ ਲੜੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂ ਇਸ ਲੈਕਚਰ ਲੜੀ ਨੂੰ ਸੁਣਨ ਤੋਂ ਬਾਅਦ ਜਾਂ ਇਸ ਲੈਕਚਰ ਲੜੀ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ, ਉਹਨਾਂ ਨੂੰ ਤੁਸੀਂ ਕਮੈਂਟ ਰੂਪ ਦੇ ਵਿੱਚ ਜ਼ਾਹਿਰ ਕਰ ਸਕਦੇ ਹੋ।
ਇਸ ਵੀਡੀਓ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰਦੇ ਰਹਿਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਪੜ੍ਹਾਈ ਨੂੰ ਸੁਚਾਰੂ ਰੂਪ ਦੇ ਵਿੱਚ ਜਾਰੀ ਰੱਖ ਸਕਣ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।